ਸਮਰ ਸਭ ਮਾਰੇ, ਵਿਪਰ ਸੰਤ ਸੁਰ ਦੇਖੀ ਸੁਖਾਰੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੈ ਕਿ ਆਪਾਂ ਪਹੁੰਚ ਚੁੱਕੇ ਹਾਂ ਹਾਂ, ਬਨਾਰਸ ਸ਼ਹਿਰ ਪਹੁੰਚ ਚੁੱਕੇ ਹਾਂ।
ਬਨਾਰਸ।
ਵਾਰਾਣਸੀ ਵੀ ਕਹਿੰਦੇ ਆ ਇਹਨੂੰ ਤੇ ਬਹੁਤ ਪੁਰਾਣਾ ਸ਼ਹਿਰ ਹੈ। ਬਾਕੀ ਬਹੁਤ ਸਾਰੇ ਟੂਰਿਸਟ ਪਲੇਸ ਜਿਹੜੇ ਹੈਗੇ ਆ, ਪੁਰਾਣੇ ਮੰਦਿਰ ਨੇ।
ਸਪੈਸ਼ਲੀ ਇੱਥੇ ਅਧਿਆਤਮਿਕ ਚੀਜ਼ਾਂ, ਹਿੰਦੂ ਅਧਿਆਤਮਿਕ ਚੀਜ਼ਾਂ ਅਗਰ ਅਸੀਂ ਕਹੀਏ ਤਾਂ ਬਹੁਤ ਜ਼ਿਆਦੀਆਂ ਨੇ।
ਹਾਂ, ਤੇ ਹੁਣ ਆਪਾਂ ਚੱਲਦੇ ਹਾਂ, ਆਪਣੀ ਮੋਟਰਸਾਈਕਲ ਇੱਥੇ ਖੜਿਆ ਆਪਣਾ ਤੇ ਇੱਧਰ ਹੋਟਲ ਸੀਗਾ। ਸੋ ਤਕਰੀਬਨ ਸਵੇਰ ਦੇ ਨੌ ਵਜੇ, ਮੌਸਮ ਬਹੁਤ ਵਧੀਆ ਤੇ ਘੁੰਮਣ ਵਾਲੀ ਜਿੰਨੇ ਵੀ ਜਗ੍ਹਾ ਹੈਗੀਆਂ ਨੇ ਆਪਾਂ ਘੁੰਮਣ ਦੀ ਕੋਸ਼ਿਸ਼ ਕਰਾਂਗੇ। ਚਲੋ ਜੀ ਚੱਲੀਏ। ਇਹ ਕਹਿੰਦੇ ਅੱਗੇ ਬਾਈਕ ਅਲਾਉ ਨਹੀਂ ਹੈ, ਲੇਕਿਨ ਆਪਾਂ ਜਿੱਥੇ ਹੱਦ ਤੱਕ ਜਿੰਨਾ ਜਾ ਪਾਇਆ ਦੇਖਾਂਗੇ ਜਿੱਥੇ ਤੱਕ ਆਪਣੀ ਬਾਈਕ ਜਾਊਗੀ, ਕਿਉਂਕਿ ਅੱਗੇ ਹੈਰੀਟੇਜ ਸਟਰੀਟ ਹੈ, ਮਤਲਬ ਵਾਕਿੰਗ ਡਿਸਟੈਂਸ ਜਿਹੜਾ ਹੈਗਾ ਆਪਾਂ ਨੂੰ ਕਵਰ ਕਰਨਾ ਪੈਣਾ ਹੈ।
ਕਿਉਂਕਿ ਕੋਲਕਾਤਾ ਵਾਲੀ ਟ੍ਰਿਪ 'ਚ ਹੀ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਸੀ ਪੈਦਲ ਚੱਲ ਚੱਲ ਕੇ।
ਮੋਟਰਸਾਈਕਲ ਜਿਹੜਾ ਹੈਗਾ ਦੋਸਤੋ ਇੱਥੋਂ ਤੱਕ ਹੀ ਅਲਾਉ ਹੈ, ਕਿਉਂਕਿ ਅੱਗੇ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਲੱਗੇ ਹੋਏ ਨੇ। ਕਾਸ਼ੀ ਵਿਸ਼ਵਨਾਥ ਜਿਹੜਾ ਸਭ ਤੋਂ ਵੱਡਾ ਮੰਦਿਰ ਹੈ ਬਨਾਰਸ ਦਾ, ਉਹ ਇਸ ਤੋਂ ਅੱਗੇ ਹੈ। ਅੱਗੇ ਪੈਦਲ ਪੈਦਲ ਜਾ ਕੇ ਜਾਣਾ ਪੈਂਦਾ ਹੈ। ਆਪਾਂ ਇਸ ਕਰਕੇ ਇੱਥੋਂ ਲੈਫਟ ਜਾਵਾਂਗੇ। ਸਭ ਤੋਂ ਪਹਿਲਾਂ ਦੋਸਤੋ ਆਪਾਂ ਨਾਸ਼ਤਾ ਕਰਾਂਗੇ। ਇੱਥੇ ਇਡਲੀ ਤੇ ਡੋਸਾ ਆਪਾਂ ਨੂੰ ਮਿਲ ਜਾਏਗਾ। ਵੈਸੇ ਬਨਾਰਸ ਸਾਨੂੰ ਬਹੁਤ ਘੱਟ ਦੇਖਣ ਨੂੰ
ਇੱਧਰ ਦੇਖੋ, ਗਧਿਆਂ ਤੋਂ ਜਿਹੜੀ ਹੈਗੀ ਆ ਢੋਆ ਢੋਆਈ ਕਰਾਉਂਦੇ ਨੇ, ਮਿੱਟੀ ਲੈ ਕੇ ਜਾ ਰਹੇ ਨੇ। ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਇੱਥੇ ਆਪਾਂ ਡੋਸਾ ਖਾਣ ਲੱਗੇ ਹਾਂ।
ਹਾਂਜੀ, ਆਪਾਂ ਨਾਸ਼ਤਾ ਇੱਥੋਂ ਕਰ ਲਿਆ, ਡੋਸਾ ਖਾ ਲਿਆ ਤੇ ਬਾਕੀ ਜ਼ਿਆਦਾਤਰ ਜਿਹੜਾ ਬਾਜ਼ਾਰ ਹੈਗਾ ਉਹ ਬੰਦ ਹੀ ਪਿਆ ਹੈਗਾ। ਬਾਕੀ ਇੱਧਰ ਇਹ ਬੱਸਾਂ ਚੱਲਦੀਆਂ ਨੇ, ਇਹ ਸੌ ਪਰਸੈਂਟ ਜਿਹੜੇ ਹੈਗੇ ਆ ਸੋਲਰ ਐਨਰਜੀ ਤੇ ਚੱਲਦੀਆਂ ਨੇ। ਘੁੰਮਦੇ ਆ, ਬਾਕੀ ਬਹੁਤ ਕੁਝ ਦੇਖਣ ਵਾਲਾ ਆ। ਡੋਸਾ ਆਪਾਂ ਖਾ ਲਿਆ, ਨਾਸ਼ਤਾ ਹੋ ਗਿਆ। ਹੁਣ ਜਦੋਂ ਪੇਟ ਥੋੜ੍ਹਾ ਜਿਹਾ ਚਲਾ ਗਿਆ ਕੁਛ, ਫਿਰ ਹੁਣ ਘੁੰਮਾਂਗੇ ਆਰਾਮ ਨਾਲ। ਹਾਂਜੀ ਦੋਸਤੋ, ਆਪਾਂ ਅੱਸੀ ਘਾਟ ਆ ਚੁੱਕੇ ਹਾਂ। ਅੱਸੀ ਘਾਟ ਹੈਗਾ ਇਹ ਘਾਟ ਦਾ ਨਾਮ ਤੇ ਬਹੁਤ ਸਾਰੇ ਘਾਟ ਨੇ ਬਨਾਰਸ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਅੱਸੀ ਘਾਟ ਦੇਖਣਾ ਹੈ ਤੇ ਪਾਰਕਿੰਗ 'ਚ ਮੋਟਰਸਾਈਕਲ ਲਗਾ ਕੇ ਥੋੜ੍ਹਾ ਜਿਹਾ ਤੁਰ ਕੇ ਆਉਣਾ ਪਿਆ। ਔਰ ਜੀ ਸਾਹਮਣੇ ਗੰਗਾ ਨਦੀ, ਇਹ ਸਾਰਾ ਹੈਗਾ ਅੱਸੀ ਘਾਟ। ਇਹ ਘਾਟ ਤੇ ਸਪੈਸ਼ਲੀ ਲੋਕ ਸਵੇਰੇ ਸਵੇਰੇ ਆਉਂਦੇ ਆ, ਕਿਉਂਕਿ ਜਿਹੜਾ ਇਸਦਾ ਸੂਰਜ ਕਹਿੰਦੇ ਜਦੋਂ ਚੜ੍ਹਦਾ ਹੈਗਾ ਆ, ਸਨਰਾਈਜ਼ ਹੁੰਦਾ ਆ, ਉਹ ਬਹੁਤ ਸੋਹਣਾ ਹੁੰਦਾ ਇਸ ਇਲਾਕੇ ਦਾ ਮੰਨਿਆ ਜਾਂਦਾ ਆ। ਤੇ ਇੱਧਰ ਵਾਲੀ ਸਾਈਡ ਵੀ ਦੇਖੋ ਕਿ ਲਿਖਿਆ ਹੋਇਆ ਕਿ ਸੁਬਾਹ ਬਨਾਰਸ, ਅਗਰ ਦਿਖ ਰਿਹਾ ਹੋਏਗਾ ਇੱਧਰ ਵਾਲੀ ਸਾਈਡ ਸੁਬਾਹ ਬਨਾਰਸ, ਜਿਹੜੇ ਜ਼ਿਆਦਾਤਰ ਉਰੇ ਭਗਤੀ ਵਗੈਰਾ ਹੁੰਦੀ ਹੈ, ਸੰਗੀਤ ਵਗੈਰਾ। ਇੱਧਰ ਛੋਟੇ ਜਿਹੜੇ ਹੈਗੇ ਆ ਪੱਥਰਾਂ ਦੇ ਜਿਹੜੇ ਹੈਗੇ ਆ ਬੈੱਡ ਪਏ ਨੇ। ਬਾਕੀ ਸਵੇਰ ਕਹਿੰਦੇ ਜਦੋਂ ਸੂਰਜ ਚੜ੍ਹਦਾ ਹੈ ਬਹੁਤ ਸੋਹਣਾ ਵਿਊ ਹੁੰਦਾ ਆ।
प्रथम ही भूप समर सब मारे, विप्र संत सुर देखी सुखारे। उनके सौ पुत्र और दस भाई थे, जो बड़े ही दुष्ट, किसी से न जीते जाने वाले, देवताओं को दुख देने वाले।
ਆਸੇ ਪਾਸੇ ਕੁਛ ਕੁ ਦੁਕਾਨਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਕਿ ਮਾਲਾ ਵਗੈਰਾ, ਇੱਦਾਂ ਦੇ ਮਫਲਰ ਵਗੈਰਾ, ਜਿਨ੍ਹਾਂ ਤੇ ਜਿਹੜਾ ਹਿੰਦੂ ਧਰਮ ਦੇ ਅਕੋਰਡਿੰਗ ਲਿਖਿਆ ਹੋਇਆ ਮੰਦਰ ਵਗੈਰਾ ਮਿਲ ਜਾਣਗੇ।
ਇਹ ਕਹਿੰਦੇ ਸਭ ਤੋਂ ਵੱਡਾ ਘਾਟ ਹੈ ਜਿਹੜਾ ਇੱਥੋਂ ਦਾ ਹੈਗਾ। ਇੱਧਰ ਵਾਲੀ ਸਾਈਡ ਜਿਹੜਾ ਹੈਗਾ ਪਾਨ ਮਿਲਦਾ ਆ। ਇਦਾਂ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਬਨਾਰਸ ਤੁਹਾਨੂੰ ਬਹੁਤ ਦੇਖਣ ਨੂੰ ਮਿਲ ਜਾਣੀਆਂ ਸਾਈਡ ਦੇ ਤੇ ਸੜਕ ਦੇ ਕਿਨਾਰੇ। ਤੇ ਇੱਧਰ ਵਾਲੀ ਸਾਈਡ ਦੇਖੋ ਕਿ ਜਿਹੜੀ ਆਰਤੀ ਦੇ ਲਈ ਜਿਹੜੇ ਵਰਤੇ ਜਾਂਦੇ ਆ, ਉਹ ਇੱਧਰ ਪਿੱਤਲ ਦੇ ਮੇਰੇ ਖਿਆਲ ਨਾਲ ਉਹ ਇਹ ਧੋਰੇ ਹੈਗੇ ਆ। ਉੱਪਰ ਵਾਲੀ ਸਾਈਡ ਵੀ ਲਿਖਿਆ ਹੋਇਆ ਦੇਖੋ ਅੱਸੀ ਘਾਟ, ਮੰਦਿਰ ਵੀ ਬਣਿਆ ਹੋਇਆ, ਬਹੁਤ ਪੁਰਾਣਾ ਮੰਦਿਰ ਲੱਗ ਰਿਹਾ ਉਹ। ਇੱਧਰ ਦੁਕਾਨਾਂ ਵਗੈਰਾ ਦੇਖੋ, ਮਾਲਾ ਕਿੰਨੇ ਤਰ੍ਹਾਂ ਦੀਆਂ ਨੇ, ਕੜੇ, ਮਾਲਾ, ਹੋਰ ਬਹੁਤ ਕੁਝ ਜਿਹੜਾ ਹੈਗਾ ਤੁਹਾਨੂੰ ਮਿਲ ਜੂਗਾ ਇੱਥੋਂ।
ਹਾਂਜੀ, ਇਸ ਵਕਤ ਅਸੀਂ ਘੁੰਮ ਰਹੇ ਹਾਂ ਵਾਰਾਣਸੀ ਔਰ ਵਾਰਾਣਸੀ ਦੇ ਅਸੀਂ ਅਸ ਘਾਟ ਤੇ ਹਾਂ। ਅਗਰ ਇਹਨੂੰ ਹਿੰਦੀ ਵਿੱਚ ਦੇਖੀਏ ਤੇ ਇਹ ਅਸ ਬਣਦਾ ਔਰ ਇੰਗਲਿਸ਼ ਵਿੱਚ ਦੇਖੀਏ ਤੇ ਅਸੀ ਘਾਟ। ਵੈਸੇ ਇਹਨੂੰ ਯੂਜੂਅਲੀ ਤੇ ਅਸੀ ਘਾਟ ਕਿਹਾ ਜਾਂਦਾ ਹੈ। ਅਸੀ ਘਾਟ ਇਹਦਾ ਨਾਮ ਜਿਹੜਾ ਪਿਆ ਹੈ, ਜਿਵੇਂ ਅਸੀਂ ਹਿਸਟਰੀ ਰੀਡ ਕੀਤੀ ਹੈ ਇਹਦੀ, ਉਹ ਜਦੋਂ ਦੁਰਗਾ ਮਾਤਾ ਸੀਗੇ, ਉਹਨਾਂ ਦਾ ਦੋ ਰਾਖਸ਼ ਸ਼ੁੰਭ ਔਰ ਨਿਸ਼ੁੰਭ ਨਾਲ ਯੁੱਧ ਹੋਇਆ ਸੀ। ਉਸ ਤੋਂ ਬਾਅਦ ਮਾਤਾ ਜਿਹੜੇ ਸੀਗੇ, ਉਹਨਾਂ ਨੇ ਆਪਣੀ ਤਲਵਾਰ ਇੱਥੇ ਗਿਰਾਈ, ਜਿੱਥੋਂ ਇਹ ਅਸ ਨਦੀ ਜਾਂ ਅਸੀ ਨਦੀ ਉਤਪੰਨ ਹੋਈ, ਬਣੀ ਔਰ ਹੁਣ ਇਹ ਗੰਗਾ ਦੇ ਨਾਲ ਮਿਕਸ ਹੋ ਚੁੱਕੀ ਹੈ, ਇਸੇ ਲਈ ਇਸ ਘਾਟ ਦਾ ਨਾਮ ਅਸੀ ਘਾਟ ਪਿਆ ਹੋਇਆ ਹੈ।
ਪ੍ਰਗਟ ਹੋਈ। ਗੰਗਾ ਦੀ ਜਿਹੜੀ ਅਸ ਅਸੀ ਨਦੀ ਹੈ, ਉਹ ਇੱਥੇ ਦਾ ਸੰਗਮ ਹੁੰਦਾ ਹੈ। ਇਸ ਕਰਕੇ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਘਾਟ ਕਹਿ ਸਕਦੇ ਹਾਂ ਆਪਾਂ ਬਨਾਰਸ ਦਾ। ਅਸੀਂ ਜਦੋਂ ਉਹਨਾਂ ਦੀ ਕਿਰਪਾਨ, ਅਸ ਕਿਰਪਾਨ ਨੂੰ ਕਹਿੰਦੇ ਆ, ਅਸੀਂ ਵੀ ਬੋਲਦੇ ਆ, ਅਸ ਵੀ ਬੋਲ ਸਕਦੇ ਆ ਉਹਨੂੰ। ਤੇ ਜਿਹੜੇ ਉੱਥੇ ਕਿਰਪਾਨ ਗਿਰੀ ਸੀ, ਤਾਂ ਕਰਕੇ ਜਿਹੜਾ ਹੈਗਾ ਉਹ ਇੱਕ ਧਾਰਾ ਪਾਣੀ ਦੀ ਪ੍ਰਗਟ ਹੋਈ ਸੀ, ਜਿਹੜੀ ਕਿ ਅੱਜ ਅੱਸੀ ਨਦੀ ਦਾ ਜਿਹੜਾ ਰੂਪ ਧਾਰਨ ਕੀਤਾ ਹੈ।
ਬਾਕੀ ਉਸ ਇਨਸੀਡੈਂਟ ਕਰਕੇ ਹੀ ਇਹ ਜਿਹੜੀ ਘਾਟ ਹੈ, ਇਹ ਬਹੁਤ ਜ਼ਿਆਦਾ ਹੋਲੀ, ਸੈਕਰਡ, ਪਵਿੱਤਰ ਮੰਨਿਆ ਜਾਂਦਾ ਹੈ।
ਹਾਂਜੀ, ਬਾਕੀ ਪੂਜਾ ਵਗੈਰਾ ਜਿਹੜੇ ਹੈਗੇ ਇੱਥੇ, ਪੂਜਾ ਕਹਿ ਲਓ, ਮੰਤਰ ਵਗੈਰਾ ਬਹੁਤ ਲੋਕ ਇੱਥੇ ਪੜ੍ਹ ਰਹੇ ਹੈਗੇ ਆ। ਕਈ ਬਾਬੇ ਹੈਗੇ ਆ ਜੋ ਇੱਥੇ ਪੜ੍ਹ ਰਹੇ ਆ। ਲੋਕ ਪੂਜਾ ਪਾਠ ਕਰਾਉਂਦੇ ਨੇ ਆਪਣੇ ਯਾਦ ਦੇ ਵਿੱਚ, ਜਿਹੜੇ ਮਰ ਜਾਂਦੇ ਆ ਉਹਨਾਂ ਦੀ ਯਾਦ ਦੇ ਵਿੱਚ।
ਬਾਕੀ ਅੱਸੀ ਘਾਟ ਦੀ ਸਭ ਤੋਂ ਜਿਹੜੀ ਸਪੈਸ਼ਲਿਟੀ ਹੈ, ਉਹ ਹੈ ਇੱਥੇ ਦੀ ਸੁਬਹ, ਜਿਹੜਾ ਅਸੀਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸਨਰਾਈਜ਼। ਸਨਰਾਈਜ਼ ਦਾ ਟਾਈਮ ਇੱਥੇ ਬਹੁਤ ਸਾਰੀ ਐਕਟੀਵਿਟੀਜ਼ ਕਰਾਈ ਜਾਂਦੀ ਹੈ, ਯੋਗਾ ਵਾਂਗੂ, ਔਰ ਸਪਿਰਚੁਅਲ ਐਕਟੀਵਿਟੀਜ਼ ਵੀ ਕਰਾਈ ਜਾਂਦੀ, ਜਿਵੇਂ ਮੰਤਰ ਵਗੈਰਾ ਉਚਾਰਨ ਕੀਤੇ ਜਾਂਦੇ, ਜਿਹਦੇ ਨਾਲ ਬੋਡੀ ਸ਼ੁੱਧ ਹੋ ਜਾਂਦੀ ਹੈ।
ਬਾਕੀ ਜਿਹੜੀ ਦੂਸਰੀ ਗੱਲ ਹੈਗੀ ਆ, ਉਹ ਇਹ ਹੈ ਕਿ ਇਹਦੇ ਘਾਟ ਦੇ ਨਾਲ ਹੀ ਇੱਕ ਬ- ਹਿੰਦੂ ਬਨਾਰਸ ਯੂਨੀਵਰਸਿਟੀ, ਜਿਹੜੀ ਆਪਣੇ ਇੰਡੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਆਪਾਂ ਕਹਿ ਸਕਦੇ ਹਾਂ, ਹਿੰਦੂ ਯੂਨੀਵਰਸਿਟੀ, ਬਨਾਰਸ ਹਿੰਦੂ ਯੂਨੀਵਰਸਿਟੀ।
ਹਾਂਜੀ,
ਤੇ ਉਹਦੇ ਵਿੱਚ ਜਿਹੜੇ ਹੈਗੇ ਨੇ ਸਟੂਡੈਂਟਸ ਵਗੈਰਾ ਇੱਥੇ ਆਉਂਦੇ ਨੇ, ਫੋਰਨ ਸਟੂਡੈਂਟਸ ਵੀ ਉੱਥੇ ਰਹਿੰਦੇ ਨੇ ਤੇ ਇੱਥੇ ਆ ਕੇ ਜਿਹੜੇ ਰਿਸਰਚ ਵਗੈਰਾ ਜਾਂ ਆਪਣਾ ਟਾਈਮ ਹੈਗਾ ਉਹ ਇੱਥੇ ਸਪੈਂਡ ਕਰਦੇ ਨੇ। ਤੁਸੀਂ ਇੱਧਰ ਵੀ ਸਾਈਡ ਦੇਖੋ ਕਿ ਇੱਧਰ ਇੱਕ ਬੁੱਕ ਹਾਊਸ ਬਣਾਇਆ। ਇਸ ਤਰ੍ਹਾਂ ਇੱਥੋਂ ਦੇ ਬਹੁ ਇੱਥੇ ਬਹੁਤ ਸਾਰੇ ਲਾਇਬ੍ਰੇਰੀਜ਼, ਬੁੱਕ ਹਾਊਸ ਜਿਹੜੇ ਹੈਗਾ ਤੁਹਾਨੂੰ ਮਿਲ ਜਾਣਗੇ, ਜਿੱਥੇ ਕਿ ਤੁਹਾਨੂੰ ਬਹੁਤ ਹੀ ਪੁਰਾਣੀਆਂ ਪੁਰਾਣੀਆਂ ਬੁੱਕਸ, ਮੈਨੂਸਕ੍ਰਿਪਟਸ, ਹੱਥ ਲਿਖਤੀ ਹੋਈਆਂ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ।
ਬਾਕੀ ਇਹ ਇੱਥੇ ਟੂਰਿਜ਼ਮ ਘੱਟ ਤੇ ਸਪਿਰਚੁਅਲਿਟੀ ਜ਼ਿਆਦਾ। ਜਿਵੇਂ ਅਸੀਂ ਇੱਥੇ ਹੁਣ ਫੀਲ ਕਰ ਰਹੇ ਹਾਂ, ਮਤਲਬ ਇੰਨੇ ਜ਼ਿਆਦਾ ਵੱਡਾ ਘਾਟ ਹੈ, ਇਹ ਟੂਰਿਸਟ ਪਲੇਸ ਵਾਂਗੂ ਵੀ ਅਟਰੈਕਟ ਕਰ ਸਕਦਾ ਲੋਕਾਂ ਨੂੰ, ਪਰ ਲੋਕ ਟੂਰਿਸਟਾਂ ਵਾਂਗੂ ਆਉਂਦੇ ਨੇ, ਬਟ ਫਿਰ ਵੀ ਇੱਥੇ ਕਿਤੇ ਨਾ ਕਿਤੇ ਤੁਹਾਨੂੰ ਸਪਿਰਚੁਅਲਿਟੀ ਦੇਖਣ ਨੂੰ ਮਿਲਦੀ ਹੈ।
ਹਾਂਜੀ, ਬਾਕੀ ਬੋਟਿੰਗ ਵਗੈਰਾ ਤੁਸੀਂ ਐਕਟੀਵਿਟੀ ਕਰ ਸਕਦੇ, ਇੱਦਾਂ ਦੀ ਗੱਲ ਨਹੀਂ ਆ। ਅਗਰ ਤੁਸੀਂ ਕਰਨਾ ਚਾਹੁੰਦੇ ਬੋਟਿੰਗ ਵਗੈਰਾ, ਤੇ ਤੁਹਾਨੂੰ ਬਹੁਤ ਪੁੱਛਣ ਆਉਂਦੇ ਹੈਗੇ ਕਿ ਬੋਟਿੰਗ ਕਰਨੀ ਹੈ। ਤੇ ਇੱਕ ਦੂਸਰੇ ਘਾਟ ਤੁਸੀਂ ਉੱਧਰ ਵੱਲ ਤੋਂ ਮੈਂ ਜ਼ੂਮ ਕਰਕੇ ਦਿਖਾਉਣਾ, ਉੱਧਰ ਵਾਲੀ ਸਾਈਡ ਜਿਹੜਾ ਹੈਗਾ ਸੁੱਕਿਆ ਹੋਇਆ ਹੈ, ਬਿਲਕੁਲ ਰੇਗਿਸਤਾਨ ਵਾਂਗੂ ਲੱਗ ਰਿਹਾ। ਤੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਤੁਹਾਨੂੰ ਜਿਹੜੀ ਹੈਗੀ ਬੋਟ ਲੈ ਕੇ ਜਾ ਸਕਦੀ ਹੈ, ਤੁਸੀਂ ਘੁੰਮ ਸਕਦੇ ਹੋ। ਬਹੁਤ ਤਰ੍ਹਾਂ ਦੇ ਇੱਥੇ ਬੋਟਸ ਨੇ।
ਤੇ ਉਹ ਨਦੀ ਤੋਂ ਪਰਲੀ ਸਾਈਡ ਦੇਖੋ, ਤੁਹਾਨੂੰ ਬਨਾਰਸ ਸ਼ਹਿਰ ਜਿਹੜਾ ਹੈਗਾ ਪੂਰਾ ਦਿਖ ਰਿਹਾ। ਸਾਰੇ ਹੀ ਬਨਾਰਸ ਹੈ, ਬਹੁਤ ਵੱਡਾ ਸ਼ਹਿਰ ਆ, ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ, ਇੱਕ ਇੱਕ ਕਰਕੇ ਆਪਾਂ ਸਾਰੀਆਂ ਘੁੰਮਾਂਗੇ। ਤੁਸੀਂ ਦੇਖਿਆ ਅੱਸੀ ਘਾਟ ਜੋ ਕਿ ਗੰਗਾ ਨਦੀ ਦੇ ਕਿਨਾਰੇ ਬਣਿਆ ਹੋਇਆ। ਬਹੁਤ ਸਾਰੇ ਘਾਟ ਨੇ ਇੱਥੇ ਇਦਾਂ ਦੀ। ਹੁਣ ਆਪਾਂ ਚੱਲੇ ਹਾਂ ਅਗਲੇ ਟੂਰਿਸਟ ਡੈਸਟੀਨੇਸ਼ਨ ਦੇ ਉੱਤੇ। ਬੁੱਕ ਸਟਾਲ ਦੇਖੋ, ਤੁਹਾਨੂੰ ਦੱਸਿਆ ਜਾਏਗਾ ਬੁੱਕਸ ਦੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ। ਇੱਧਰ ਹੀ ਬੁੱਕ ਸਟਾਲ ਹੈ, ਇੱਧਰ ਹੀ ਬੁੱਕ ਸਟਾਲ ਹੈਗੀ ਇੱਕ। ਪੁਰਾਣੇ ਪੁਰਾਣੇ ਵੇਦ ਗ੍ਰੰਥ ਤੁਹਾਨੂੰ ਇੱਥੇ ਮਿਲ ਜਾਣਗੇ। ਮੌਸਮ ਨੇ ਦੋਸਤੋ ਆਪਣਾ ਪੂਰਾ ਸਾਥ ਦਿੱਤਾ ਹੋਇਆ, ਮੌਨਸੂਨ ਆਇਆ ਹੈ, ਇਸ ਕਰਕੇ ਜਿਹੜਾ ਹੈਗਾ ਆਪਾਂ ਨੂੰ ਘੁੰਮਣ 'ਚ ਕੋਈ ਬਾਹਲੀ ਦਿੱਕਤ ਨਹੀਂ ਆ ਰਹੀ। ਅਤੇ ਬਾਕੀ ਟੂਰਿਸਟ ਸਪੋਟ ਵੀ ਜ਼ਿਆਦਾ ਦੂਰ ਦੂਰ ਨਹੀਂ ਆ, ਲਗਭਗ ਮੈਕਸੀਮਮ ਤਿੰਨ ਕਿਲੋਮੀਟਰ, ਸਾਢੇ ਤਿੰਨ ਕਿਲੋਮੀਟਰ ਦੇ ਏਰੀਆ ਦੇ ਵਿੱਚ ਅੰਦਰ ਅੰਦਰ ਜਿਹੜੇ ਹੈਗੇ ਸਾਰੇ ਟੂਰਿਸਟ ਸਪੋਟ ਨੇ। ਕੁਛ ਕੁ ਜਿਹੜੇ ਹੈਗੇ ਆ ਬਾਹਰ ਜ਼ਰੂਰ ਹੈਗੇ, ਲੇਕਿਨ ਜਿਹੜੇ ਘਾਟ ਹੈਗੇ ਆ ਜ਼ਿਆਦਾਤਰ ਇੱਥੇ ਘਾਟ ਹੀ ਦੇਖਣ ਵਾਲੇ ਨੇ। ਅਲੱਗ ਅਲੱਗ ਘਾਟ ਨੇ ਅਤੇ ਹਰੇਕ ਘਾਟ ਦੀ ਜਿਹੜੀ ਅਲੱਗ ਅਲੱਗ ਸ਼ਾਨ ਹੈਗੀ ਹੈ, ਇੱਕ ਅਲੱਗ ਅਲੱਗ ਕਹਾਣੀ ਹੈ। ਆਪਾਂ ਤੁਹਾਨੂੰ ਹੁਣ ਇੱਕ ਬਹੁਤ ਹੀ ਵੱਖਰੇ ਘਾਟ 'ਤੇ ਲੈ ਕੇ ਚੱਲੇ ਹਾਂ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਦਿਲਚਸਪੀ ਆ ਅਤੇ ਦੇਖਣ ਵਾਲੀ ਚੀਜ਼ ਹੈ। ਅਤੇ ਚਲੋ ਹੁਣ ਆਪਾਂ ਉਹ ਘਾਟ 'ਤੇ ਪਹੁੰਚ ਕੇ ਜਿਹੜੇ ਹੈਗੇ ਤੁਹਾਨੂੰ ਦਿਖਾਉਂਦੇ ਹਾਂ। ਕਾਸ਼ੀ ਵਿਸ਼ਵਨਾਥ ਮੰਦਿਰ ਕੋਲ ਜਿਹੜੇ ਹੈਗਾ ਜਾਮ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹਰ ਵਾਰੀ ਜਦੋਂ ਆਪਾਂ ਇਹਦੇ ਕੋਲ ਦੀ ਕ੍ਰੋਸ ਹੁੰਦੇ ਹਾਂ, ਕਿਉਂਕਿ ਇੱਥੇ ਰਿਕਸ਼ੇ ਵਗੈਰਾ ਜ਼ਿਆਦਾ ਚੱਲਦੇ ਨੇ ਅਤੇ ਉਹਨਾਂ ਕਰਕੇ ਜਾਮ ਜਿਹੜਾ ਹੈਗਾ ਬਹੁਤ ਲੱਗ ਜਾਂਦਾ ਇੱਥੇ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ manikarnika ghaat. ਇਹ ਬਨਾਰਸ ਦਾ ਬਹੁਤ ਖਾਸ ਘਾਟ ਆ ਔਰ ਇਹਦੀ ਇੱਕ ਬਹੁਤ ਸਪੈਸ਼ਲ ਚੀਜ਼ ਆ, ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਆਹ ਹੈਗੀ ਜੀ ਇੱਥੋਂ ਦੀ ਮੇਨ ਐਂਟਰੈਂਸ ਤੇ ਇੱਥੇ ਜਿਹੜੇ ਹੈਗੇ ਆ ਹਿੰਦੂ ਧਰਮ ਦੇ ਵਿੱਚ ਜਿਹੜਾ ਗੰਗਾ ਦਾ ਬਹੁਤ ਵੱਡਾ ਸਥਾਨ ਹੈ, ਸਪੈਸ਼ਲ ਜਦੋਂ ਬਨਾਰਸ ਦੇ ਵਿੱਚ ਜਿਹੜੀ ਗੰਗਾ ਵਗਦੀ ਹੈ। ਔਰ ਇੱਥੇ ਸਭ ਲੱਕੜਾਂ ਨੇ, ਇਹ ਲੱਕੜਾਂ ਦਾ ਜਿਹੜਾ ਪਰਪਸ ਹੈ, ਇੱਥੇ ਜਿਹੜੇ ਮੁਰਦੇ ਨੇ ਜਿਹੜੇ ਮਰ ਜਾਂਦੇ ਨੇ, ਕਈਆਂ ਦੀ ਆਸ ਹੁੰਦੀ ਹੈ ਕਿ ਅਸੀਂ ਅਖੀਰ ਜਿਹੜੀ ਹੈਗਾ ਕਾਸ਼ੀ ਕਾਂਸ਼ੀ ਦੀ ਧਰਤੀ 'ਤੇ ਜਾ ਕੇ ਜਿਹੜਾ ਹੈਗਾ ਸਾਡਾ ਸਰੀਰ ਜਿਹੜਾ ਹੈਗਾ ਉੱਥੇ ਸਾਨੂੰ ਉੱਥੋਂ ਦੀ ਮਿੱਟੀ ਨਸੀਬ ਹੋਵੇ। ਇਸ ਕਰਕੇ ਜਿਹੜੇ ਲੋਕਾਂ ਦੀ ਇੱਛਾ ਹੁੰਦੀ ਹੈ ਉਹਨਾਂ ਨੂੰ ਇੱਥੇ ਲਿਆਇਆ ਜਾਂਦਾ ਮਰਨ ਤੋਂ ਬਾਅਦ ਜਿਹੜਾ ਹੈਗਾ, ਤੇ ਇੱਥੇ ਜਿਹੜਾ ਹੈਗਾ ਸੰਸਕਾਰ ਕੀਤਾ ਜਾਂਦਾ ਨਦੀ ਕਿਨਾਰੇ। ਇੱਥੇ ਬਹੁਤ ਗਿਣਤੀ ਦੇ ਵਿੱਚ ਜਿਹੜੇ ਹੈਗੇ ਸੰਸਕਾਰ ਹੁੰਦੇ ਹੈਗੇ ਆ। ਤੇ ਇੱਧਰ ਵਾਲੀ ਸਾਈਡ ਦੇਖੋ ਤੁਸੀਂ, ਇੱਧਰ ਨਹੀਂ ਸੱਪ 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 ਇੱਧਰ ਹੈਗਾ, ਇਹਨਾਂ ਕੋਲ ਸੱਪ ਹੈਗਾ। ਨਹੀਂ ਨਹੀਂ, ਇੱਧਰ ਮੰਗਣ ਵਾਲੇ ਬਹੁਤ ਤੁਹਾਨੂੰ ਮਿਲ ਜਾਣਗੇ। ਇਹ ਬਹੁਤ ਪੁਰਾਣਾ ਮੰਦਿਰ ਇੱਧਰ ਇੱਕ ਬਣਿਆ ਹੋਇਆ। ਮੋਟਰਸਾਈਕਲ ਜਿਹੜਾ ਹੈਗਾ ਆਪਾਂ ਇੱਥੇ ਲਗਾਇਆ ਸਪੈਸ਼ਲ, ਜਿਹੜਾ ਹੈਗਾ ਤੁਹਾਨੂੰ ਉੱਧਰ ਲੱਕੜਾਂ ਦਿਖਾਉਣ ਲੈ ਕੇ ਚੱਲੇ ਸੀ, ਕਿਉਂਕਿ ਇੱਧਰ ਲੱਕੜਾਂ ਬਹੁਤ ਗਿਣਤੀ ਦੇ ਵਿੱਚ ਜਿਹੜੀਆਂ ਹੈਗੀਆਂ ਮਿਲਦੀਆਂ ਨੇ। ਇਹ ਜਿਹੜਾ ਘਾਟ ਹੈ ਬਹੁਤ ਉੱਚਾ ਬਣਿਆ ਹੋਇਆ। ਤੁਸੀਂ ਦੇਖੋ ਕਿ ਇੱਧਰ ਵਾਲੀ ਸਾਈਡ ਇੱਕ ਮੰਦਿਰ ਹੈ, ਬਹੁਤ ਪੁਰਾਣਾ ਜਿਹੜਾ ਹੈਗਾ ਮੰਦਿਰ ਲੱਗ ਰਿਹਾ ਇਹ। ਸੇਮ ਉਹੀ ਚੀਜ਼ ਬੋਟਿੰਗ ਵਗੈਰਾ ਜਿਹੜੇ ਤੁਸੀਂ ਕਰਨੀ ਹੈ, ਜਿਵੇਂ ਹਰੇਕ ਘਾਟ ਦੇ ਵਿੱਚ ਤੁਹਾਨੂੰ ਬੋਟਿੰਗ ਦੇਖਣ ਨੂੰ ਮਿਲ ਜੂਗੀ। ਬਹੁਤ ਸਾਰੇ ਘਾਟ ਨੇ ਇੱਥੇ। ਪਰਲੀ ਸਾਈਡ ਜਿਹੜਾ ਹੈਗਾ ਮਿੱਟੀ ਹੈ ਜਿਹੜੀ ਰੁੜ ਕੇ ਗੰਗਾ ਨਦੀ ਦੇ ਨਾਲ ਆਈ ਹੋਈ ਹੈ ਤੇ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਰੇਗਿਸਤਾਨ ਹੀ ਬਣਿਆ ਪਿਆ ਹੁਣ ਤੇ। ਉਧਰ ਊਠ ਵਗੈਰਾ ਵੀ ਹੈਗੇ ਨੇ, ਕੈਮਲ ਰਾਈਡਿੰਗ ਵਗੈਰਾ ਤੁਸੀਂ ਕਰ ਸਕਦੇ ਹੋ। ਪੂਜਾ ਵਗੈਰਾ ਦੇ ਲਈ ਪੰਡਤ ਬਹੁਤ ਬੈਠੇ ਨੇ ਇੱਥੇ, ਤੁਸੀਂ ਪੂਜਾ ਕਰਾ ਸਕਦੇ ਹੋ। ਜਿੱਦਾਂ ਕੋਈ ਆਪਣਾ ਡੈਥ ਹੁੰਦੀ ਕਿਸੇ ਦੀ, ਇੱਥੇ ਜਿਹੜੀ ਹੈਗੀ ਉਹਦੀ ਗਤੀ ਵਗੈਰਾ ਕਰਵਾਉਂਦੇ ਨੇ ਲੋਕ। ਇੱਧਰ ਵੀ ਦੇਖੋ ਤੁਸੀਂ, ਅਗਨੀ ਜਿਹੜੀ ਹੈਗੀ ਚੱਲ ਰਹੀ ਹੈ।
ਦੋਸਤੋ, ਇਹ ਮੰਨਿਆ ਜਾਂਦਾ ਕਿ ਜਿਹਦਾ ਸੰਸਕਾਰ ਇੱਥੇ ਹੋ ਗਿਆ, ਉਹਨੂੰ ਮੋਕਸ਼ ਦੀ ਪ੍ਰਾਪਤੀ ਜਿਹੜੀ ਹੈਗੀ ਹੋ ਜਾਂਦੀ ਹੈ, ਭਾਵ ਕਿ ਉਹਦਾ ਜਨਮ ਮਰਨ ਦਾ ਜਿਹੜਾ ਗੇੜ ਹੈ ਉਹ ਖਤਮ ਹੋ ਜਾਂਦਾ ਹੈ। ਅਤੇ ਜਿਹੜੀਆਂ ਲਾਸ਼ਾਂ ਜਲਾਉਣ ਦਾ ਜਿਹੜਾ ਕੰਮ ਹੈ ਉਹ ਕਰਦੀ ਇੱਕ ਡੋਮ ਜਾਤੀ। ਹਿੰਦੂਆਂ ਦੇ ਵਿੱਚ ਇੱਕ ਡੋਮ ਜਾਤੀ ਹੁੰਦੀ ਹੈ ਜੋ ਕਿ ਅਛੂਤ ਮੰਨੀ ਜਾਂਦੀ ਹੈ, ਲੇਕਿਨ ਜਿਹੜੀ ਉਹ ਉਹਨਾਂ ਦਾ ਜਿਹੜਾ ਕੰਮ ਹੈਗਾ ਉਹ ਸਿਵਿਆਂ ਦੇ ਵਿੱਚ ਲਾਸ਼ਾਂ ਜਲਾਉਣਾ ਹੀ ਆ। ਅਤੇ ਇਸ ਘਾਟ ਤੁਹਾਨੂੰ ਗੱਲ ਦੱਸਦੇ ਹਾਂ ਕਿ ਇਸ ਘਾਟ ਦੇ ਵਿੱਚ ਇਹ ਮਾਨਿਅਤਾ ਹੈਗੀ ਆ, ਇਹ ਮੰਨਿਆ ਜਾਂਦਾ ਕਿ ਯੁੱਗਾਂ ਤੋਂ ਯੁੱਗਾਂ ਤੋਂ ਲੈ ਕੇ ਜਿਹੜੀ ਹੈਗੀ ਆ ਇੱਥੇ ਅੱਗ ਜਿਹੜੀ ਹੈਗੀ ਉਹ ਬੁਝਦੀ ਨਹੀਂ ਆ, ਲਾਸ਼ਾਂ ਹਮੇਸ਼ਾ ਦਿਨ ਰਾਤ ਜਿਹੜੀਆਂ ਜਲਦੀਆਂ ਰਹਿੰਦੀਆਂ ਨੇ। ਪਤਾ ਨਹੀਂ ਉਹ ਕਿੰਨੀਆਂ ਯੁੱਗ ਸਦੀਆਂ ਪੁਰਾਣੀ ਜਿਹੜੀ ਹੈਗਾ ਉਹ ਇੱਦਾਂ ਹੀ ਚੱਲਦੀ ਆ ਰਹੀ ਹੈ ਅਤੇ ਉਹਦੇ ਵਿੱਚ ਨਵੀਂ ਜਿਹੜੀ ਹੈਗੀ ਲਾਸ਼ ਉਹ ਰੱਖਦੇ ਨੇ ਅਤੇ ਇਹਨਾਂ ਨੂੰ ਪੇ ਕਰਦੇ ਨੇ, ਉਹਨਾਂ ਨੂੰ ਪੈਸੇ ਦਿੰਦੇ ਨੇ ਜਿਨ੍ਹਾਂ ਦੀ ਉਹ ਲਾਸ਼ ਹੁੰਦੀ ਹੈ ਕਿ ਤੁਸੀਂ ਸਾਡੀ ਲਾਸ਼ ਜਲਾਓ, ਅਤੇ ਇੱਦਾਂ ਜਿਹੜਾ ਹੈਗਾ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਹੈ ਡੂਮ ਜਾਤੀ ਦਾ। ਅਤੇ ਸਪੈਸ਼ਲੀ ਕਿ ਇਹਨਾਂ ਦੇ ਆਪਦੇ ਆਪਦੇ ਮੰਨ ਲਓ ਵੀ ਸਮੱਗਰੀ ਵਗੈਰਾ ਦੇ ਸਾਰੇ ਚਾਰਜ ਰੱਖੇ ਹੁੰਦੇ ਨੇ। ਅਤੇ ਕਈ ਵਾਰ ਇੱਦਾਂ ਵੀ ਹੁੰਦਾ ਕਿ ਉਹ ਜਿਹੜੇ ਹੈਗਾ ਆ ਮੰਨ ਲਓ ਵੀ ਜਲਾਉਣ ਤੋਂ ਬਾਅਦ ਪੂਰਾ ਜਿਹੜਾ ਉਹਨੂੰ ਜਲ ਪ੍ਰਵਾਹ ਕਰਨ ਦੀ ਜਿਹੜੀ ਉਹਨਾਂ ਦੀ ਸ ਰਾਖ ਹੁੰਦੀ ਆ, ਉਹ ਸਾਰਾ ਘਰ ਜਿਹੜਾ ਕੰਮ ਹੈਗਾ ਉਹ ਡੂਮ ਜਾਤੀ ਹੀ ਕਰਦੀ ਹੈ। ਹਾਂਜੀ, ਤੁਸੀਂ ਦੇਖ ਲਿਆ ਕਿ ਇੱਥੇ ਜਿਹੜੇ ਹੈਗੇ ਲੋਕਾਂ ਦੀ ਜਿਹੜੀਆਂ ਅਸਥੀਆਂ ਕਿੱਦਾਂ ਜਲਾਉਂਦੇ ਨੇ, ਅਤੇ ਸੱਚਾਈ ਹੈ ਇਹ ਹਰੇਕ ਦੀ ਜਿਹੜੀ ਅਸਲੀ ਘਰ ਹੈ ਇਹੀ ਹੈ। ਅਤੇ ਬਾਕੀ ਜਿਨ੍ਹਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਗੰਗਾ ਦੇ ਜਿਹੜੇ ਹੈਗੇ ਦਰਸ਼ਨ ਕਰਨੇ ਨੇ ਆਖਰੀ ਸਮੇਂ, ਇਸ ਕਰਕੇ ਉਹਨਾਂ ਦੀ ਜਿਹੜੀਆਂ ਹੈਗੀਆਂ ਅਸਥੀਆਂ ਕਹਿ ਲਓ ਇੱਥੇ ਜਲਾਈਆਂ ਜਾਂਦੀਆਂ ਨੇ। ਅਤੇ ਹੁਣ ਇੱਥੇ ਬਹੁਤ ਜ਼ਿਆਦਾ ਮਾਹੌਲ ਖਰਾਬ ਸੀਗਾ, ਇਸ ਕਰਕੇ ਆਪਾਂ ਬਹੁਤ ਜ਼ਿਆਦਾ ਤਾਂ ਨਹੀਂ ਰਿਕਾਰਡ ਕੀਤਾ। ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ, ਇੱਕ ਹੋਰ ਮੰਦਿਰ ਹੈਗਾ ਅਤੇ ਨਾਲ ਹੀ ਬਹੁਤ ਜ਼ਿਆਦਾ ਫੇਮਸ ਹੈ ਉਹ ਵੀ, ਉੱਥੇ ਲੈ ਕੇ ਚੱਲਦਾ ਤੁਹਾਨੂੰ।